ਧੰਨਵਾਦ ਜੀ।
ਆਪਣੇ ਕੋਲ ਛੇ ਮਿੰਟ ਹੈਗੇ ਆ ਤੇ ਨਾਨ ਸਟਾਪ ਆਪਾਂ ਸਾਰੀਆਂ ਖਬਰਾਂ ਅਪਡੇਟ ਕਰ ਦਾਂਗੇ ਜੀ। ਜੀ
ਬਿਲਕੁਲ ਭੁਪਿੰਦਰ, ਪੰਜਾਬ ਦੇ ਵਿੱਚ ਇਸ ਵੇਲੇ ਰਾਜਨੀਤੀ ਜਿਹੜੀ ਗਰਮਾਈ ਹੋਈ ਆ ਉਹ ਇਸ ਕਰਕੇ ਕਿ ਲੀਡਰ ਆਫ ਆਪੋਜੀਸ਼ਨ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਪਰਚਾ ਦਰਜ ਹੋ ਗਿਆ। ਪਰਚਾ ਦਰਜ ਹੋਇਆ ਉਹਨਾਂ ਦੀ ਇੱਕ ਇੰਟਰਵਿਊ ਦੇ ਦੌਰਾਨ ਇੱਕ ਉਹਨਾਂ ਦੇ ਵੱਲੋਂ ਦਿੱਤੀ ਗਈ ਸਟੇਟਮੈਂਟ ਦੇ ਬਾਰੇ ਦੇ ਵਿੱਚ। ਦਰਅਸਲ ਪੰਜਾਬ ਦੇ ਵਿੱਚ ਲਗਾਤਾਰ ਗ੍ਰੇਨੇਡ ਅਟੈਕ ਹੋ ਰਹੇ ਨੇ। ਅਠਾਰਾਂ ਦੇ ਕਰੀਬ ਗ੍ਰੇਨੇਡ ਅਟੈਕ ਜਿਹੜੇ ਨੇ ਉਹ ਪਿਛਲੇ ਪੰਜ ਛੇ ਮਹੀਨਿਆਂ ਦੇ ਵਿੱਚ ਜਾਂ ਉਸ ਤੋਂ ਵੀ ਘੱਟ ਸਮੇਂ ਦੇ ਵਿੱਚ ਹੋ ਚੁੱਕੇ ਨੇ। ਕਿਤੇ ਬੰਦ ਪਏ ਪੁਲਿਸ ਚੌਂਕੀ ਨੂੰ, ਥਾਣੇ ਨੂੰ ਨਿਸ਼ਾਨਾ ਬਣਾਇਆ ਗਿਆ, ਮਨੋਰੰਜਨ ਕਾਲੀਆ ਦੇ ਘਰ ਤੇ ਗ੍ਰੇਨੇਡ ਅਟੈਕ ਕੀਤਾ ਗਿਆ, ਹੋਰ ਬਹੁਤ ਸਾਰੇ ਥਾਵਾਂ ਤੇ। ਮਤਲਬ ਅਠਾਰਾਂ ਤਾਂ ਹੋ ਚੁੱਕੇ ਨੇ ਔਨ ਰਿਕਾਰਡ। ਹਾਲਾਂਕਿ ਪੁਲਿਸ ਜਿਹੜੀ ਹੈ ਇਹਨੂੰ ਡਿਨਾਈ ਕਰਦੀ ਰਹੀ, ਕਿਤੇ ਕਹਿ ਦਿੰਦੀ ਸੀਗੀ ਕਿ ਸਾਡੀ ਜੀਪ ਦਾ ਟਾਇਰ ਫਟ ਗਿਆ, ਕਿਤੇ ਕਹਿ ਦਿੰਦੀ ਸੀ ਰੇਡੀਏਟਰ ਫਟ ਗਿਆ, ਕਿਤੇ ਕੁਛ, ਮਤਲਬ ਚੁੱਪ ਜਾਂ ਕਹਿ ਲਈਏ ਕਿ ਲੁਕਾਉਣ ਦੀ ਕੋਸ਼ਿਸ਼ ਕਰਦੀ ਰਹੀ ਸਰਕਾਰ ਜਿਵੇਂ ਡਾਇਰੈਕਸ਼ਨ ਦਿੰਦੀ ਸੀ। ਤੇ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਮੈਨੂੰ ਜਾਣਕਾਰੀ ਹੈ, ਮੇਰੇ ਸੋਰਸਿਸ ਨੇ ਕਿ ਪੰਜਾਹ ਦੇ ਕਰੀਬ ਜਿਹੜੇ ਨੇ ਉਹ ਆ ਚੁੱਕੇ ਨੇ ਗ੍ਰੇਨੇਡ ਤੇ ਅਠਾਰਾਂ ਤਾਂ ਚੱਲ ਗਏ ਨੇ, ਬੱਤੀ ਹੋਰ ਚੱਲ ਵੀ ਸਕਦੇ ਨੇ ਜੇਕਰ ਧਿਆਨ ਨਾ ਦਿੱਤਾ ਗਿਆ। ਦਰਅਸਲ ਉਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਬਹੁਤ ਵਾਰ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਹੁੰਦੀਆਂ ਨੇ ਉਹਨਾਂ ਦੇ ਜਿਹੜੇ ਕੰਮ ਕਰਦੇ ਨੇ ਉਹਨਾਂ ਦੇ ਬਹੁਤ ਸਾਰੇ ਕਹਿ ਲਈਏ ਕਿ ਅੰਡਰ ਕਵਰ ਏਜੰਟਸ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੀ ਚੀਜ਼ਾਂ ਦੀ ਜਾਣਕਾਰੀ ਦਿੰਦੇ ਨੇ। ਤਾਂ ਹੋ ਸਕਦਾ ਕਿ ਪ੍ਰਤਾਪ ਸਿੰਘ ਬਾਜਵਾ ਕੋਲੇ ਕਿਸੇ ਪੁਲਿਸ ਅਧਿਕਾਰੀ ਨੇ ਜਾਂ ਕਿਸੇ ਉਹਨਾਂ ਦੇ ਸੋਰਸ ਨੇ ਦੱਸਿਆ ਹੋਵੇ, ਪਰ ਇਹ ਉਹਨਾਂ ਦੀ ਜਾਣਕਾਰੀ ਦੇ ਬਾਅਦ ਕੋਈ ਐਕਸ਼ਨ ਜਾਂ ਕੋਈ ਹੋਰ ਮਤਲਬ ਜਿਹੜਾ ਇਹ ਉਹ ਕਹਿ ਸਕਦੇ ਆਪਾਂ ਕਿ ਸਿਕਿਉਰਿਟੀ ਵਧਾਉਣ ਦੀ ਬਜਾਏ ਪ੍ਰਤਾਪ ਸਿੰਘ ਬਾਜਵਾ ਤੇ ਹੀ ਪਰਚਾ ਕਰਤਾ ਭਗਵੰਤ ਮਾਨ ਨੇ। ਉਹਨਾਂ ਨੇ ਪਹਿਲਾਂ ਤਾਂ ਦੋ ਅਫਸਰ ਜਿਹੜੇ ਨੇ ਰਵਜੋਤ ਕੌਰ ਗਰੇਵਾਲ ਤੇ ਇੱਕ ਹੋਰ ਅਫਸਰ ਭੇਜੇ ਪ੍ਰਤਾਪ ਸਿੰਘ ਬਾਜਵਾ ਦੀ ਰਿਹਾਇਸ਼ ਤੇ। ਪਹਿਲਾਂ ਉਹਨਾਂ ਨੂੰ ਫੋਨ ਜਾਂਦਾ ਕਿ ਅਸੀਂ ਤੁਹਾਨੂੰ ਮਿਲਣਾ, ਫਿਰ ਉਹ ਜਾਂਦੇ ਨੇ ਉੱਥੇ ਤੇ ਪੁੱਛ ਪੁੱਛਦੇ ਨੇ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਪੰਜਾਹ ਆ ਗਏ ਨੇ ਗ੍ਰੇਨੇਡ। ਉਹ ਕਹਿੰਦੇ ਕਿ ਮੈਂ ਪੋਲੀਟੀਸ਼ੀਅਨ ਹੈ ਤੇ ਮੈਂ ਕੋਈ ਹੁਣ ਦਾ ਪੋਲੀਟੀਸ਼ੀਅਨ ਨਹੀਂ, ਮੇਰੇ ਪਿਤਾ ਜੀ ਵੀ ਪੋਲੀਟੀਸ਼ੀਅਨ ਸੀ, ਉਹਨਾਂ ਦਾ ਅੱਤਵਾਦੀ ਹਮਲੇ ਦੇ ਵਿੱਚ ਉਹ ਮਾਰੇ ਗਏ ਸੀਗੇ ਤੇ ਸਾਡੇ ਮੈਂ ਐਮ ਪੀ ਰਿਹਾ, ਰਾਜ ਸਭਾ ਦਾ ਮੈਂਬਰ ਰਿਹਾ, ਮੈਂ ਮਤਲਬ ਵੱਖ-ਵੱਖ ਅਹੁਦਿਆਂ ਦੇ ਉੱਤੇ ਰਿਹਾ, ਵਿਧਾਇਕ ਰਿਹਾ ਤੇ ਮੇਰੇ ਆਪਣੇ ਸੋਰਸਿਸ ਨੇ ਕਿ ਮੈਨੂੰ ਜਿਨ੍ਹਾਂ ਨੇ ਦੱਸਿਆ। ਤੇ ਹੁਣ ਉਹਨਾਂ ਤੇ ਪਰਚਾ ਹੋ ਗਿਆ, ਐਫ ਆਈ ਆਰ ਹੋ ਗਈ, ਅੱਜ ਪੇਸ਼ ਕਰ ਹੋਣਾ ਸੀਗਾ ਉਹਨਾਂ ਨੇ ਪੁਲਿਸ ਸਟੇਸ਼ਨ ਦੇ ਵਿੱਚ। ਕੱਲ੍ਹ ਨੂੰ ਹੁਣ ਉਹਨਾਂ ਨੂੰ ਹੋਰ ਸਮਾਂ ਦਿੱਤਾ ਗਿਆ, ਉਹਨਾਂ ਨੇ ਕਿਹਾ ਮੈਂ ਕੱਲ੍ਹ ਨੂੰ ਆਊਂਗਾ। ਤਾਂ ਹੁਣ ਪੰਜਾਬ ਭਰ ਦੇ ਵਿੱਚ ਪ੍ਰੋਟੈਸਟ ਵੀ ਕੀਤੇ ਜਾ ਰਹੇ ਨੇ, ਕਾਂਗਰਸ ਦੇ ਵੱਲੋਂ ਵੀ ਇਸ ਗੱਲ ਤੇ ਕਿਹਾ ਗਿਆ ਕਿ ਇਹ ਵੈਂਡੇਟਾ ਪੋਲਿਟਿਕਸ ਹੈ, ਕਿ ਆਪਣੇ ਵਿਰੋਧੀਆਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੋਈ। ਅ ਭੁਪਿੰਦਰ, ਇਹ ਤਾਂ ਹੈ, ਮਤਲਬ ਇਹਨੂੰ ਕਿਵੇਂ ਦੇਖਿਆ ਜਾਵੇ? ਇੱਕ ਤਾਂ ਠੀਕ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ, ਚਲੋ ਬਿਆਨ ਦੇ ਵਿੱਚ ਕਿੰਨੀ ਸੱਚਾਈ ਹੈ ਕਿੰਨੀ ਨਹੀਂ ਇਹ ਤਾਂ ਸਮਾਂ ਦੱਸੇਗਾ ਹਨਾ, ਕਿ ਹਾਲੇ ਕੀ ਵਾਕਈ ਗ੍ਰੇਨੇਡ ਆਏ ਨੇ ਪੰਜਾਹ ਜਾਂ ਉਹ ਫੜੇ ਜਾਂਦੇ ਨੇ ਜਾਂ ਨਹੀਂ ਫੜੇ ਜਾਂਦੇ, ਕਿਉਂਕਿ ਹਰ ਰੋਜ਼ ਰਿਕਵਰੀਜ਼ ਵੀ ਹੋ ਰਹੀਆਂ ਨੇ। ਕਿਤੇ ਹੈਰੋਇਨ ਫੜ ਲਈ, ਕਿਤੇ ਕੁਝ ਹਥਿਆਰ ਫੜ ਲਏ, ਕਿਤੇ ਜਿਹੜੇ ਕੁਖਿਆਤ ਗੈਂਗਸਟਰ ਨੇ ਉਹਨਾਂ ਦੇ ਗੁਰਗੇ ਫੜ ਲਏ। ਪਰ ਇਸ ਤਰ੍ਹਾਂ ਜੇ ਕੱਲ੍ਹ ਨੂੰ ਕੋਈ ਵੀ ਜਿਹੜਾ ਆਪੋਜੀਸ਼ਨ ਦਾ ਲੀਡਰ ਹੈ, ਕਿਉਂਕਿ ਸਭ ਤੋਂ ਵੱਡਾ ਲੀਡਰ ਆਪੋਜੀਸ਼ਨ ਦਾ ਲੀਡਰ ਆਫ ਆਪੋਜੀਸ਼ਨ ਹੀ ਹੁੰਦਾ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਤੇ ਇਸ ਗੱਲ ਨੂੰ ਲੈ ਕੇ ਪਰਚਾ ਕਰ ਦੇਣਾ ਕਿ ਉਹਨਾਂ ਨੇ ਕਿਉਂ ਕਿਹਾ ਕਿ ਹੋਰ ਗ੍ਰੇਨੇਡ ਅਟੈਕ ਹੋ ਸਕਦੇ ਨੇ ਪੰਜਾਬ ਦੇ ਵਿੱਚ, ਸੋ ਇਹ ਕਿਤੇ ਨਾ ਕਿਤੇ ਆਪਣੇ ਵਿਰੋਧੀਆਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ ਸਰਕਾਰ ਦੀ, ਤੇ ਮੈਨੂੰ ਲੱਗਦਾ ਇਹ ਪਹਿਲੀ ਵਾਰੀ ਹੋਇਆ ਹੁਣ ਇਸ ਢੰਗ ਦੇ ਨਾਲ ਕਿ ਬਿਆਨ ਦੇਣ ਤੇ ਹੀ ਪਰਚਾ ਹੋ ਗਿਆ। ਤੇ ਜਦੋਂ ਇਹ ਵੀ ਹੁਣ ਪੁੱਛਿਆ ਜਾ ਰਿਹਾ ਕਿ ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤਾਂ ਖਰੜ ਦੇ ਵਿੱਚ ਵੀ ਹੋਈ ਤੇ ਫਿਰ ਬਾਅਦ ਚੋਂ ਜੇਲ੍ਹ ਦੇ ਵਿੱਚ ਵੀ ਹੋਈ, ਕਿ ਵੀ ਉਹ ਕਿਹੜਾ ਸੋਰਸ ਸੀਗਾ ਜਿਹਦੇ ਥਰੂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋ ਗਈ।
ਜੀ
ਮਤਲਬ ਸਰਕਾਰ ਜਿਹੜੀ ਆ ਕਈ ਵਾਰੀ ਕਈ ਇਸ ਤਰ੍ਹਾਂ ਦੇ ਫੈਸਲੇ ਲੈ ਲੈਂਦੀ ਹੈ ਜਿਹਦੇ ਕਰਕੇ ਫਿਰ ਵਿਰੋਧੀ ਧਿਰ ਦੇ ਨਿਸ਼ਾਨੇ ਤੇ ਆ ਜਾਂਦੀ ਹੈ।
ਜੀ।
ਤੇ ਇਸ ਵੇਲੇ ਅਕਾਲੀ ਦਲ ਵੀ ਇਸ ਗੱਲ ਨੂੰ ਕਹਿ ਰਿਹਾ ਕਿ ਸਰਕਾਰ ਵੈਂਡੇਟਾ ਪੋਲਿਟਿਕਸ ਕਰ ਰਹੀ ਹੈ। ਉੱਧਰ ਮਜੀਠਾ ਦੇ ਵਿੱਚ ਵੀ ਇੱਕ ਗ੍ਰੇਨੇਡ ਅਟੈਕ ਹੋਇਆ ਹੈ, ਹਾਲਾਂਕਿ ਪੁਲਿਸ ਉਹਨੂੰ ਕਹਿ ਰਹੀ ਹੈ ਕਿ ਉਹ ਤਾਂ ਸਿਰਫ ਲੁੱਟ ਖੋਹ ਦੀ ਕੋਸ਼ਿਸ਼ ਸੀਗੀ, ਪੈਟਰੋਲ ਪੰਪ ਉੱਤੇ ਨਿਸ਼ਾਨਾ ਬਣਾਇਆ ਗਿਆ ਕਰਿੰਦੇ ਨੂੰ। ਪਰ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਨੇ ਕਿਹਾ ਕਿ ਮੇਰੇ ਤੇ ਕਰ ਲਓ ਜਿਹੜਾ ਪਰਚਾ ਕਰਨਾ, ਮੈਂ ਡਰਦਾ ਨਹੀਂ। ਬਾਕੀ ਇਹ ਗੱਲ ਸੱਚ ਹੈ ਕਿ ਜਿੰਨੇ ਮੇਰੇ ਕਰੀਬੀ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਜਿਹੜਾ ਸ਼ਹਿਜ਼ਾਦ ਭੱਟੀ ਆ, ਪਾਕਿਸਤਾਨ ਦਾ ਇੱਕ ਡੌਨ ਹੈ, ਉਹਦੀ ਵੀਡੀਓ ਵੀ ਵਾਇਰਲ ਹੋਈ ਸੀ। ਹੈਪੀ ਪਸ਼ੀਆ ਜਿਹੜਾ ਇੱਕ ਅੱਤਵਾਦੀ ਹੈ ਐਲਾਨਿਆ ਹੋਇਆ, ਉਹਦੇ ਨਾਲ ਉਹ ਚੈਟ ਕਰ ਰਿਹਾ ਸੀ ਜਿਹਦੇ ਵਿੱਚ ਕਹਿੰਦਾ ਸੀਗਾ ਕਿ ਮਜੀਠਾ ਦੇ ਵਿੱਚ ਕੁਝ ਵੱਡਾ ਹੋਣ ਵਾਲਾ। ਤਾਂ ਇਹ ਸਾਰੀਆਂ ਚੀਜ਼ਾਂ ਨੇ, ਮਤਲਬ ਗ੍ਰੇਨੇਡ ਅਟੈਕ ਦਾ ਤਾਂ ਇੱਕ ਦਾ ਹੀ ਹੋ ਜਾਣਾ ਬਹੁਤ ਵੱਡੀ ਗੱਲ ਹੈ ਤੇ ਜੇ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਅਠਾਰਾਂ ਹੋ ਗਏ, ਤਾਂ ਉਹ ਵੀ ਪੁਲਿਸ ਚੌਂਕੀਆਂ ਤੇ, ਉਹ ਵੀ ਬੀਜੇਪੀ ਦੇ ਘਰ ਦੇ ਉੱਤੇ, ਤਾਂ ਫੇਲੀਅਰ ਤਾਂ ਕਿਤੇ ਨਾ ਕਿਤੇ ਹੈ, ਚਾਹੇ ਉਹ ਏਜੰਸੀਆਂ ਦਾ ਕਹਿ ਲਓ, ਚਾਹੇ ਉਹ ਪੁਲਿਸ ਦਾ ਕਹਿ ਲਓ।
ਜੀ। ਜੀ ਜੀ
ਹਾਲਾਂਕਿ ਪੁਲਿਸ ਜਿਹੜੀ ਆ ਬਾਅਦ ਵਿੱਚ ਤਾਂ ਕਾਰਵਾਈ ਕਰ ਦਿੰਦੀ ਹੈ, ਫੜ ਵੀ ਲੈਂਦੀ ਹੈ, ਬਹੁਤ ਵਾਰ ਜਿਹੜੇ ਬੰਦੇ ਆਉਂਦੇ ਨੇ ਮੁਲਜ਼ਮ ਵੀ ਫੜੇ ਜਾਂਦੇ ਨੇ, ਪਰ ਸਵਾਲ ਤਾਂ ਇਹ ਕਿ ਰੁਕ ਨਹੀਂ ਰਹੇ ਜਿਹੜੇ ਜਿੰਨੇ ਵੀ ਇਹ ਗ੍ਰੇਨੇਡ ਅਟੈਕ ਨੇ।
ਜੀ। ਜੀ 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 ਜੀ
ਇਸ ਕਰਕੇ ਵਿਰੋਧੀ ਧਿਰ ਅਤੇ ਸੱਤਾ ਧਿਰ ਆਹਮੋ ਸਾਹਮਣੇ ਨੇ।
ਜੀ
ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਤੋਂ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ ਗਿਆ ਹੈ, ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਵਾਰ ਸਾਡੀ ਸਰਕਾਰ ਬਣਾ ਦਿਓ, ਫਿਰ ਅਸੀਂ ਪੰਜਾਬ ਨੂੰ ਨੰਬਰ ਵਨ ਸੂਬਾ ਬਣਾ ਦਿਆਂਗੇ, ਤੇ ਜੇ ਸਾਤੋਂ ਸੂਬਾ ਨੰਬਰ ਵਨ ਨਾ ਬਣਾ ਹੋਇਆ ਤਾਂ ਫਿਰ ਮੈਂ ਕਦੇ ਵੀ ਇਲੈਕਸ਼ਨ ਨਹੀਂ ਲੜੂੰਗਾ।
ਜੀ।
ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਨੌਕਰੀਆਂ ਮਿਲਿਆ ਕਰਨਗੀਆਂ ਤੇ ਪੰਜਾਬ ਦੇ ਵਿੱਚ ਬਾਹਰ ਆ ਕੇ ਕੋਈ ਜ਼ਮੀਨ ਨਹੀਂ ਖਰੀਦੂਗਾ, ਜਿਹੜੀਆਂ ਗੱਲਾਂ ਪੰਜਾਬ ਹੁਣ ਮੰਗਦਾ ਸੀ ਜਾਂ ਪਹਿਲਾਂ ਵੀ ਮੰਗਦਾ ਸੀਗਾ।
ਜੀ।
ਹੁਣ ਸੁਖਬੀਰ ਸਿੰਘ ਬਾਦਲ ਨੇ ਕਹਿ ਰਹੇ ਨੇ ਕਿ ਅਸੀਂ ਕਰਾਂਗੇ।
ਜੀ।
ਹੁਣ ਉਹ ਕੀ ਸਿਰਫ ਸਿਆਸੀ ਬਿਆਨ ਨੇ, ਸਿਰਫ ਸੱਤਾ ਹਾਸਲ ਕਰਨ ਲਈ ਨੇ, ਜਾਂ ਸਿਰਫ ਜਾਂ ਫਿਰ ਵਾਕਈ ਸੁਖਬੀਰ ਸਿੰਘ ਬਾਦਲ ਗੰਭੀਰ ਨੇ?
ਜੀ
ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹੱਕ ਦੇ ਵਿੱਚ ਵੀ ਉੱਥੇ ਇਕੱਠ ਹੋਇਆ ਤਲਵੰਡੀ ਸਾਬੋ ਦੇ ਵਿੱਚ, ਲੱਖਾ ਸਿਧਾਣਾ, ਅਮਿਤੋਜ ਮਾਨ ਨੇ ਵੀ ਰੈਲੀ ਕੀਤੀ। ਵੱਖ-ਵੱਖ ਜਿਹੜੇ ਪੋਲੀਟੀਸ਼ੀਅਨ ਨੇ, ਸਮਾਜ ਸੇਵੀ ਨੇ, ਆਪਣੀ ਜ਼ਮੀਨ ਤਲਾਸ਼ ਰਹੇ ਨੇ। ਕਾਂਗਰਸ ਵੀ ਉਹਨਾਂ ਦੇ ਵਿੱਚੋਂ ਇੱਕ ਹੈ, ਤੇ ਆਮ ਆਦਮੀ ਪਾਰਟੀ ਤਾਂ ਇਸ ਵੇਲੇ ਕਹਿ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਬਹੁਤ ਬਿਹਤਰ ਕੰਮ ਕਰ ਰਹੇ ਹਾਂ, ਸਕੂਲਾਂ ਦੇ ਵਿੱਚ ਅਸੀਂ ਉਦਘਾਟਨ ਕਰ ਰਹੇ ਹਾਂ, ਪਝੱਤਰ ਸਾਲਾਂ ਦੇ ਵਿੱਚ ਜਿਨ੍ਹਾਂ ਤੋਂ ਬਾਥਰੂਮ ਨਹੀਂ ਬਣਿਆ ਸੀ ਉਹ ਬਾਥਰੂਮ ਬਣਾ ਰਹੇ ਹਾਂ ਸਕੂਲਾਂ ਦੇ ਵਿੱਚ, ਤੇ ਉਦਘਾਟਨਾਂ ਦਾ ਤਾਂ ਸਿਲਸਿਲਾ ਤੁਹਾਨੂੰ ਪਤਾ ਹੀ ਹੈ ਕਿ ਜਾਰੀ ਹੈ।
ਜੀ ਜੀ। ਜੀ ਜੀ
ਪਰ ਹੁਣ ਸਿਆਸਤ ਜਿਹੜੀ ਹੈ ਇਸ ਕਰਕੇ ਹੈ ਕਿ ਇੱਕ ਬਿਆਨ ਤੋਂ ਬਾਅਦ ਹੀ ਪਰਚਾ ਦਰਜ ਕਰ ਦਿੱਤਾ ਗਿਆ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ।
ਜੀ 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 ਸੋ ਬਹੁਤ ਬਹੁਤ ਧੰਨਵਾਦ।
ਜੀ।
ਕੱਲ੍ਹ ਨੂੰ।